ਪੰਜਾਬ ਦੀ ਜਵਾਨੀ ਨਸ਼ਿਆਂ ਦੀ ਹਨੇਰੀ ਵਿੱਚ ਰੁੜਦੀ ਜਾ ਰਹੀ ਹੈ, ਪਰ ਲੋਕ ਸਭਾ ਚੋਣਾਂ ਵਿੱਚ ਨਸ਼ਿਆਂ ਦਾ ਮੁੱਦਾ ਮੋਹਰੀ ਰਹਿਣਾ, ਪੰਜਾਬ ਦੇ ਬਜਟ 'ਚ 100 ਕਰੋੜ ਨਸ਼ਿਆਂ ਲਈ ਐਲਾਨ ਹੋਣਾ, ਵਿਰੋਧੀ ਧਿਰ ਕਾਂਗਰਸ ਵੱਲੋਂ ਵਿਧਾਨ ਸਭਾ ਇਜਲਾਸ 'ਚ ਨਸ਼ਿਆਂ ਦੇ ਮੁੱਦੇ ਤੇ ਵਾਈਟ ਪੇਪਰ ਦੀ ਮੰਗ। ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਵਿਰੋਧੀਆਂ ਦੀ ਮੰਗ ਵਿਧਾਨ ਸਭਾ ਸੈਸ਼ਨ ਦੇ ਦੌਰਾਨ ਤਾਂ ਨਹੀਂ ਮੰਨੀ। ਵਾਈਟ ਪੇਪਰ ਦੀ ਥਾਂ ਉਹਨਾਂ ਨੇ ਨਸ਼ਿਆਂ ਤੇ ਸਰਕਾਰ ਵੱਲੋਂ ਕੀਤੀ ਜਾਂਦੀ ਕਾਰਵਾਈ ਅਤੇ ਕੁਝ ਅੰਕੜੇ ਪੇਸ਼ ਕੀਤੇ। ਸਦਨ 'ਚ ਪੇਸ਼ ਕੀਤੇ ਗਏ ਮੁੱਖ ਮੰਤਰੀ ਦੇ ਅੰਕੜਿਆਂ ਮੁਤਾਬਕ ਨਸ਼ਾ ਤਸਕਰੀ ਦੇ ਮਾਮਲਿਆਂ 'ਚ 28 ਪੁਲਿਸ ਮੁਲਾਜ਼ਮਾਂ ਖਿਲਾਫ ਜਾਂਚ ਚੱਲ ਰਹੀ ਹੈ। 2012 ਤੋਂ 2014 ਤੱਕ ਨਸ਼ਿਆਂ ਦੇ ਕੇਸ ਵਿੱਚ 13 ਵਿਦੇਸ਼ੀ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 338 ਤਸਕਰਾਂ ਦੀ ਕੁੱਲ ਜਾਇਦਾਦ 66 ਕਰੋੜ 14 ਲੱਖ 30 ਹਜ਼ਾਰ 482 ਰੁਪਏ ਜੋੜੀ ਗਈ ਹੈ। ਐਨਡੀਪੀਐਸ ਐਕਟ ਵਿੱਚ ਬਾਹਰਲੇ ਸੂਬਿਆਂ ਦੇ 64 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਨਸ਼ਾ ਤਸਕਰੀ ਦੇ ਮਾਮਲਿਆਂ ਵਿੱਚ ਸਾਲ 2000 ਤੋਂ 2002 ਤੱਕ 47.5% ਮਾਮਲਿਆਂ ਵਿੱਚ ਸਜ਼ਾ ਹੋਈ ਸੀ, ਪਰ ਹੁਣ 81.2% ਮਾਮਲਿਆਂ ਵਿੱਚ ਸਜ਼ਾ ਹੁੰਦੀ ਹੈ। ਡਿਪਟੀ ਸੀਐਮ ਵਾਈਟ ਪੇਪਰ ਦੀ ਥਾਂ ਪੇਸ਼ ਕੀਤੇ ਗਏ ਅੰਕੜੇ ਤੋਂ ਸੰਤੁਸ਼ਟ ਨਜ਼ਰ ਆਏ ਅਤੇ ਨਸ਼ਿਆਂ ਤੇ ਠੱਲ ਪਾਉਣ ਲਈ ਪੰਜਾਬ ਪੁਲਿਸ ਨੂੰ ਥਾਪੀ ਵੀ ਦਿੰਦੇ ਨਜ਼ਰ ਆਏ।
ਡਰੱਗਸ ਦੇ ਮਾਮਲੇ 'ਚ ਮੈਂ ਬੜਾ ਸਪਸ਼ਟ ਕੀਤਾ ਹੈ ਸਟੇਟ ਦੇ ਵਿੱਚ ਕਿ ਸਟੇਟ ਦੀ ਪੁਲਿਸ ਜੋ ਇਫੈਕਟਿਵ ਤਰੀਕੇ ਨਾਲ ਉਹਨਾਂ ਨੇ ਲੜਾਈ ਲੜ ਰਹੀ ਹੈ, ਮਤਲਬ ਜਿਹੜੀ ਜ਼ਿੰਮੇਵਾਰੀ ਸੈਂਟਰ ਦੀ ਏਜੰਸੀਆਂ ਦੀ ਸੀ, ਉਹਨਾਂ ਨੇ ਨਹੀਂ ਨਿਭਾਈ ਜਿਹੜੀ ਪੰਜਾਬ ਪੁਲਿਸ ਨਿਭਾ ਰਹੀ ਹੈ।
ਅਕਸਰ ਕਈ ਮੁੱਦਿਆਂ ਤੇ ਵਾਈਟ ਪੇਪਰ ਦੀ ਮੰਗ ਕੀਤੀ ਜਾਂਦੀ ਹੈ। ਪੰਜਾਬ 'ਚ ਨਸ਼ਿਆਂ ਦੇ ਮੁੱਦੇ ਤੇ ਵੀ ਵਾਈਟ ਪੇਪਰ ਦੀ ਮੰਗ ਕੀਤੀ ਗਈ। ਆਖਿਰ ਵਾਈਟ ਪੇਪਰ ਹੁੰਦਾ ਕੀ ਹੈ? ਵਾਈਟ ਪੇਪਰ ਇੱਕ ਸਰਕਾਰੀ ਰਿਪੋਰਟ ਜਾਂ ਦਸਤਾਵੇਜ਼ ਹੁੰਦਾ ਹੈ। ਕਿਸੇ ਮੁੱਦੇ ਜਾਂ ਸਮੱਸਿਆ ਨੂੰ ਸਮਝਣ 'ਚ ਮਦਦ ਕਰਦਾ ਹੈ। ਵਾਈਟ ਪੇਪਰ ਸਰਕਾਰ ਜਾਂ ਕਿਸੇ ਬਿਜ਼ਨਸ ਸੰਸਥਾ ਵੱਲੋਂ ਜਾਰੀ ਹੁੰਦਾ ਹੈ। ਸਰਕਾਰ ਵੱਲੋਂ ਵਾਈਟ ਪੇਪਰ ਕਿਸੇ ਭਖਦੇ ਮੁੱਦੇ ਤੇ ਹੀ ਜਾਰੀ ਕੀਤਾ ਜਾਂਦਾ ਹੈ। ਵਾਈਟ ਪੇਪਰ ਕਿਸੇ ਸਰਕਾਰ ਜਾਂ ਸੰਸਥਾ ਦੀ ਨੀਤੀ ਦੱਸਦਾ ਹੈ। ਉਸ ਤੇ ਵੱਖ-ਵੱਖ ਧਿਰਾਂ ਦੀ ਰਾਏ ਜਾਣਨ 'ਚ ਵੀ ਮਦਦਗਾਰ ਸਾਬਤ ਹੁੰਦਾ ਹੈ। ਸਰਕਾਰ ਸਾਫ਼ ਕਰਦੀ ਹੈ ਕਿ ਕਿਸੇ ਮੁੱਦੇ ਜਾਂ ਸਮੱਸਿਆ ਤੇ ਉਹਨਾਂ ਦਾ ਕੀ ਰੁਖ ਰਹੇਗਾ, ਆਉਣ ਵਾਲੇ ਸਮੇਂ 'ਚ ਉਸ ਦਾ ਕੀ ਹੱਲ ਕੀਤਾ ਜਾਵੇਗਾ। ਕਾਂਗਰਸ ਪਾਰਟੀ ਇਜਲਾਸ ਦੇ ਆਖਰੀ ਦਿਨ ਵੀ ਨਸ਼ਿਆਂ ਦੇ ਮੁੱਦੇ ਤੇ ਸਰਕਾਰ ਨੂੰ ਘੇਰਨ ਵਿੱਚ ਨਾਕਾਮ ਰਹੀ। ਸਵਾਲ ਇਹ ਹੈ ਕਿ ਕੀ ਕਾਂਗਰਸ ਡਰ ਗਈ ਹੈ? ਇਹ ਸਵਾਲ ਇਸ ਲਈ ਵੀ ਹੈ ਕਿ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਵਿਰੋਧੀ ਧਿਰ ਨੇ ਸੀਐਮ ਦੇ ਘਰ ਬਾਹਰ ਧਰਨਾ ਦੇ ਕੇ ਇਹ ਦਾਅਵਾ ਕੀਤਾ ਸੀ ਕਿ ਵਿਧਾਨ ਸਭਾ ਵਿੱਚ ਸਰਕਾਰ ਸਾਹਮਣੇ ਸਵਾਲਾਂ ਦੀ ਝੜੀ ਲਾ ਦਿੱਤੀ ਜਾਵੇਗੀ। ਪਰ ਨਸ਼ਿਆਂ ਦੇ ਮੁੱਦੇ ਤੇ ਗਿੱਦੜਬਾਹਾ ਦੇ ਵਿਧਾਇਕ ਦਾ ਨਾਂ ਸਾਹਮਣੇ ਆਉਣ ਨਾਲ ਹਰ ਜ਼ੁਬਾਨ ਤੇ ਇਹੀ ਸਵਾਲ ਹੈ ਕਿ ਕੀ ਕਾਂਗਰਸ ਦੇ ਨਰਮ ਰਵੱਈਏ ਦੀ ਵਜ੍ਹਾ ਖੁਦ ਸਵਾਲਾਂ ਦੇ ਘੇਰੇ ਵਿੱਚ ਆਉਣਾ ਹੈ।
ਉਹਨਾਂ ਗੱਲਾਂ ਨਾਲ ਸੈਟੀਸਫਾਈਡ ਹੁੰਦੇ ਤੇ ਵਿਧਾਨ ਸਭਾ ਦਾ ਸਮਾਂ ਖਰਾਬ ਕਰਨ ਦੀ ਕਿਸੇ ਨੂੰ ਕੋਈ ਇੱਛਾ ਨਹੀਂ ਸੀ। ਵਿਧਾਨ ਸਭਾ ਦਾ ਸਮਾਂ ਇੱਥੇ ਖਰਾਬ ਹੋਏ, ਉਹੀ ਗੱਲਾਂ ਰਿਪੀਟ ਕਰਕੇ। ਇਸ਼ੂ ਉੱਥੇ ਖੜਾ ਹੈ, ਪਤਨਾਲਾ ਉੱਥੇ ਦਾ ਉੱਥੇ ਹੀ ਹੈ ਤੇ ਕਿਉਂਕਿ ਲੋਕਾਂ ਨੂੰ, ਉਹ ਲੋਕ ਜਿਹੜੇ ਨਸ਼ੇ ਦੇ ਆਦੀ ਹੈ, ਐਡਿਕਟਸ ਹੈ, ਉਹਨਾਂ ਨੂੰ ਕ੍ਰਿਮੀਨਲ ਦੇ ਤੌਰ ਤੇ ਅੱਗੇ ਸ਼ੀਲਡ ਕੀਤਾ ਜਾ ਰਿਹਾ, ਉਹਨਾਂ ਨੂੰ ਅੰਦਰ ਕਰ ਰੱਖਿਆ। Real culprits are outside.
ਅੰਕੜੇ, ਵਾਈਟ ਪੇਪਰ ਅਤੇ ਜ਼ਮੀਨੀ ਤੌਰ ਤੇ ਕੀਤੀਆਂ ਜਾਣ ਵਾਲੀਆਂ ਕੋਸ਼ਿਸ਼ਾਂ ਦਾ ਸਿੱਟਾ ਕਦੋਂ ਨਿਕਲੇਗਾ, ਇਹ ਵੱਡਾ ਸਵਾਲ ਹੈ। ਪਰ ਲੱਖਾਂ ਘਰ ਅਤੇ ਲੱਖਾਂ ਨੌਜਵਾਨਾਂ ਦੀਆਂ ਜ਼ਿੰਦਗੀਆਂ ਗੁਜ਼ਰਦੇ ਸਮੇਂ ਦੇ ਨਾਲ ਬਰਬਾਦ ਹੋ ਗਈਆਂ।